ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਬੱਕਰਾ ਮੰਡੀ ਦੇ ਵਿੱਚ ਬਾਈ ਜੀ। ਅੱਜ ਤਰੀਕ ਹੈਗੀ ਹੈ ਜੀ 24 12ਵਾਂ ਮਹੀਨਾ 2025 ਹੈ ਜੀ। ਤੇ ਆਪਣਾ YouTube channel ਹੈ ਜੀ JATT LIFE 76। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਬਾਈ ਜੀ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਧਨੌਲਾ ਬੱਕਰਾ ਮੰਡੀ ਹੈ ਜੀ, ਤੁਹਾਨੂੰ ਦਿਖਾਵਾਂਗੇ ਤੇ ਬੱਕਰੀਆਂ ਤੇ ਬੱਕਰਿਆਂ ਦੇ ਸੌਦੇ ਵਿੱਚ ਹੀ ਮੇਮਣਿਆਂ ਦੇ। ਆ ਜਾਓ ਬਾਈ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਸੌਦੇ। ਇਹ ਮੰਡੀ ਬਾਈ ਜੀ ਹਰ ਬੁੱਧਵਾਰ ਨੂੰ ਲੱਗਦੀ ਹੈ ਸੰਨਾ ਰੋਡ ਤੇ। ਤੇ ਮੰਡੀ ਦੇ ਵਿੱਚ ਜੀ ਲਾਜ਼ਮੀ ਆਇਆ ਕਰੋ ਤੇ ਮੰਡੀ ਬਹੁਤ ਜ਼ਿਆਦਾ ਭਰਦੀ ਹੈ ਜੀ। ਆ ਜਾਓ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਸੌਦੇ। ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ। ਆ ਜਾਓ ਮਿੱਤਰੋ ਮੰਡੀ ਦੇ ਵਿੱਚ, ਬੱਕਰੇ ਤੇ ਬੱਕਰੀਆਂ ਦੇ ਦਿਖਾਈਏ ਤੁਹਾਨੂੰ ਸੌਦੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਬੱਕਰੀ ਮੰਡੀ ਦੇ ਵਿੱਚ।
ਦੇਣਾ ਕਿੰਨੇ ਦਾ ਉਹ ਦੱਸ ਯਾਰ, ਜਾਇਜ਼ ਗੱਲ ਕਰ।
ਆਹ ਲਾਲ ਪੱਠ ਦਾ ਸੌਦਾ ਹੋ ਗਿਆ ਜੀ 10,000 ਰੁਪਏ ਦੇ ਵਿੱਚ। ਦੇਖ ਸਕਦੇ ਹੋ ਵੀਡੀਓ।
7.5 ਦਾ ਦਿਓ ਯਾਰ।
ਆਹ ਖੜੀ ਆ ਪੱਠ ਪੂਰੀ ਵਧੀਆ।
7.5 ਦਾ।
ਲਓ ਵੀ ਮਿੱਤਰੋ, ਬੱਕਰੇ ਦਾ ਸੌਦਾ ਚੱਲ ਰਿਹਾ।
ਕਿੰਨੇ ਦਾ ਪਾਉਣਾ?
ਨਹੀਂ, ਜਮਾਂ ਜਾਇਜ਼ ਦੱਸਿਆ।
ਦੇਖ ਸਕਦੇ ਹੋ ਵੀਡੀਓ ਜੀ, ਕਾਲੇ ਬੱਕਰੇ ਦਾ
ਇਹਨਾਂ ਨੇ ਗੰਨਾ ਨਹੀਂ ਦੇਣਾ ਹੁੰਦਾ, ਭੇਡੀ ਦੇਣੀ।
ਖਾਨ ਕਰਾਉਂਦਾ ਸੌਦਾ।
ਕਹੇ ਤੋਂ ਨਹੀਂ ਮੰਨਦੇ ਹੁੰਦੇ।
ਕੀ ਹੋ ਗਿਆ ਹੁਣ?
ਉੱਥੇ ਤੇ ਗਾਂ ਚਲ।
ਅੱਛਾ,
ਕਿੰਨੇ ਹੈ?
8000 ਰੁਪਇਆ ਬਸ, ਬਾਲੇ ਗੱਲਾਂ ਨਹੀਂ ਕਰਨ ਵਾਲਾ ਭੱਜਦੇ ਨਾ।
ਲਓ ਵੀ ਮਿੱਤਰੋ, ਹੋਰ ਹੁਣ ਚੱਕ ਦੋ ਫੱਟੇ, ਤੜਕੀ ਤੜਕੇ ਦਾ ਮੌਕਾ
ਫੜ ਇੱਕ ਨੰਗ ਚ ਪਾ ਪਹਿਲਾਂ, ਉਹਦਾ ਸੌਦਾ ਹੋ ਗਿਆ।
ਉਹ ਫਾਇਦੇ ਜਾਂ
ਯਾਰ।
ਨਹੀਂ ਨਹੀਂ,
ਅਸੀਂ ਵੀ ਵੇਚਣਾ ਹੀ ਹੁੰਦਾ।
ਹਾਂ ਗਾਹਾਂ
ਕਿੰਨੇ ਦੇ ਵੇਚਣਾ ਅੱਜ?
ਕਰ ਦੋ ਵੀਡੀਓ ਸ਼ੇਅਰ ਤੇ ਲਾਈਕ ਜੀ।
ਹਾਂ ਨਾ, ਕਿੰਨੇ ਦਾ?
ਉਹ ਤੋਂ ਅੰਦਰ ਆ ਯਾਰ ਪਹਿਲਾਂ ਤਾਂ।
ਧਨੌਲਾ ਬੱਕਰਾ ਮੰਡੀ ਦਾ YouTube channel ਹੈਗਾ ਜੀ JATT LIFE
ਦੱਸਿਆ।
ਕਿੰਨੇ ਦਾ ਹੋਣਾ?
76।
ਕਿੰਨੇ ਦਾ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਜੀ।
10 ਤੋਂ ਅੰਦਰ ਆਏ ਗੱਲ ਕਰ।
ਕਾਲੇ ਬੱਕਰੇ ਦਾ ਸੌਦਾ ਜੀ। ਆਹ ਬਾਈ ਦੇ ਬੱਕਰੇ ਆ, ਇੱਕ ਪੱਠ ਹੈ, ਪੱਠ ਵਿਕ ਗਈ ਜੀ।
ਫੇਰ ਤਾਂ ਵੇਚਣਾ। 10 ਤੋਂ ਅੰਦਰ ਆਏ ਗੱਲ ਕਰ।
ਲਾਲ ਪੱਠ ਵਿਕ ਚੁੱਕੀ ਆ।
ਅਸੀਂ ਉਹਨੂੰ ਅੰਦਰ ਲੈਣਾ।
ਆਹ ਕਾਲਾ ਬੱਕਰਾ, ਇਹਦਾ ਸੌਦਾ ਚੱਲਦਾ ਹੈ।
8 ਦਾ ਪਾਵਾਂ? 200 ਉੱਤੇ ਪਾਵਾਂ? 8.5 ਦਾ ਦੇਣਾ? ਕਿੰਨੇ ਦਾ ਦੇਣਾ? ਨਾ ਨਾ, ਉਹਨੇ ਦਾ ਲੈ ਕੇ ਕਿੰਨੇ ਦੇ ਵੇਚਣਗੇ?
ਹਾਂ ਨਾ ਹੀ ਦੱਸਿਆ ਤੈਨੂੰ ਜਮਾ। ਹਾਂ ਨਾ, ਫਿਰ ਖੜਾ ਰਹਿਣ ਤੇ ਕੋਈ ਚੱਕਰ ਨਹੀਂ,
ਨਹੀਂ, ਇਹ ਕਿੰਨੇ ਦਾ ਵੇਚਣਗੇ?
ਖੜਾ ਰਹਿਣ ਤੇ ਕੋਈ ਚੱਕਰ।
ਆ ਲੈ ਫੜ ਜਾ, ਹੱਥ ਕਰ ਲੈ, ਇੱਕੋ ਹੀ ਕਹਿ ਦੇ।
ਦੇਖੀ ਮਾੜਾ ਜਿਹਾ।
ਹਾਂ ਨਾ, ਇੱਕ ਹੀ ਦੱਸਿਆ ਬਾਈ।
ਉਹ ਜਾਇਜ਼ ਕਹਿ, ਜਾਇਜ਼ ਜਾਇਜ਼, ਇੱਕੋ ਹੀ ਕਹਿ ਦੇ।
ਉਹ ਨਹੀਂ ਜਾਇਜ਼, ਇਹ ਤੋਂ ਘੱਟ ਦੇਣਗੇ ਨਾ।
ਹਾਂ, ਇੱਕੋ ਹੀ ਕਹਿ ਦੇ, ਇੱਕੋ ਹੀ ਕਹਿ ਦੇ।
ਲਓ ਵੀ ਮਿੱਤਰੋ, ਦੇਖੋ ਕੀ ਬਣਦਾ।
ਲਾਸਟ ਕੀ ਆ?
ਯਾਰ ਕਿਉਂ ਭਕਾਈ ਕਰਾਉਣਾ?
ਕਰ ਦੋ ਵੀਡੀਓ ਸ਼ੇਅਰ ਵੀ ਦੱਬ ਕੇ।
ਬਸ।
ਲਓ ਵੀ ਬਣ ਗਿਆ ਕੰਮ।
ਕਿੰਨੇ ਕਹਤਾ?
ਮੰਨਦਾ ਕਿ ਨਹੀਂ ਮੰਨਦਾ?
ਹਾਂ,
ਤਾਂ ਪੈਸੇ ਨੌ ਨੌ ਲਈ ਜਾਂਦੇ, ਸੱਤ ਸੁੱਤ ਤੇ ਲੈਣੇ ਨੇ ਅੱਜ।
ਹਾਂ,
ਸਮਝਾਇਆ ਨਾ ਮਾੜਾ ਮੋਟਾ ਕੁਛ ਯਾਰ।
ਲਓ ਜੀ ਮਿੱਤਰੋ,
ਮੈਨੂੰ ਪਤਾ ਤੇਰਾ।
ਬੱਕਰਾ ਮੰਡੀ ਧਨੌਲਾ ਦੇ ਕਾਲੇ ਬੱਕਰੇ ਦਾ ਸੌਦਾ ਹੋ ਰਿਹਾ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਖਾਨ ਕਰਾਉਂਦਾ ਸੌਦਾ ਬਾਈ
ਬਸ
ਉਹ ਕਿੰਨੇ ਦਾ ਪਾਉਣਾ ਹੈ? ਇੱਕੋ ਹੀ ਕਹਿ ਦੇ।
ਰਾਮਪੁਰੇ ਵਾਲਾ।
ਉਹ ਇਹਨੂੰ ਪੁੱਛ ਯਾਰ ਜੇ ਕੋਈ ਦੇਣਾ ਐ ਚੌੜਾ ਨਾ ਵੀ ਐ ਪਤਾ ਨਹੀਂ ਕੀ ਹੋ ਗਿਆ।
11,500 ਰੁਪਏ ਮੰਗਦਾ ਜੀ। 11,500 ਰੁਪਏ ਦਾ ਕਹਿਤਾ ਬੱਕਰੇ ਦਾ।
ਉਹ ਚੌੜੇ ਦਾ ਨਹੀਂ ਕਰ, ਉਹ ਲੈ ਆ ਚਾਹੇ ਤੇਰਾ ਯਾਰ।
ਹਾਂ, ਇਹਦੇ ਨੂੰ ਚੌੜ ਕਰਦੇ ਅਸੀਂ ਦੂਜੇ ਘਾਟ ਦੇ ਸਾਡੇ ਕੱਚੇ ਇਹਨਾਂ ਕੋਲੇ ਉਹ ਆ।
ਆਹ ਬੱਕਰਾ ਜੀ 11,500 ਰੁਪਏ ਕਹਿ। ਲਓ ਮਿੱਤਰੋ, ਹੋ ਗਿਆ ਸੌਦਾ ਖਾਣਾ। ਠੀਕ ਹੈ ਜੀ।
ਆਹੋ ਠੀਕ ਆ, ਐਵੇਂ ਕਿਤੇ ਸਾਡੇ ਕੋਲ ਚੱਕਰਾਂ 'ਚ ਫਿਰੀ ਜਾਵੇਂ ਵੀ ਤਾਂ ਲੈ ਕੇ ਜਾਣਗੇ।
ਲਓ ਮਿੱਤਰੋ, ਪੈਸਿਆਂ ਦੀ ਗਿਣਤੀ ਸ਼ੁਰੂ।
ਚੱਕ।
ਨਹੀਂ ਨਹੀਂ ਅੰਕਲ, ਨਹੀਂ ਜੇ ਤਾਂ ਨਹੀਂ ਮੰਨਿਆ ਕਰ ਨਾ ਲਿਖਾਈ ਲੁਖਾਈ ਦੀ ਤਾਂ
ਉਹ ਬਸ ਆਖੇ ਲੱਗ। ਚੱਲ ਲਿਖਾਈ ਕਰਾ ਦੇਣਗੇ, ਉਹ ਲਿਖਾਈ ਕਰਾ ਦੇਣਗੇ।
ਹੋਰ ਹੁਣ
ਲਿਖਾਈ ਤਾਂ ਮੈਂ ਕਰਾ ਦੂੰ, ਲਿਖਾਈ ਦੀ ਤਾਂ ਕੋਈ ਚੱਕਰ ਨਹੀਂ। ਲਾ ਫਿਰ
ਉਹ ਫਿਰ ਹੁਣ ਕੀ ਆ
ਕੀ ਕਰੀ ਜਾਂਦਾ, ਕੋਈ
ਨਹੀਂ
ਯਾਰ,
ਫਾਇਦਾ ਹੁਣ ਕੀ ਰਹਿ ਗਿਆ ਹੁਣ?
ਯਾਰ, ਦੇਣਾ ਨਹੀਂ
ਹਾਂ
ਕਿੰਨਾ ਦੇਣਾ ਫਿਰ?
ਮੈਂ ਤਾਂ। ਹਾਂ ਨਹੀਂ,
ਚਲੋ ਲਿਖਾ
11,500 ਰੁਪਏ ਦਾ ਮੰਗਦਾ ਸੀ
ਲਿਖਾਈ ਕਰਾ ਦੂੰਗਾ ਬਾਈ।
ਬਾਈ।
ਦੇ ਦੇ ਫਾਇਦੇ ਚ ਤਾਂ
ਦੇਖੀ ਜਾਂਦੀ ਹੈ, ਕਾਲਾ ਬੱਕਰਾ ਬਹੁਤ ਵਧੀਆ ਜੀ,
ਮੈਂ ਤਾਂ ਦਿਨ ਖਾਤਰ
ਦਿੱਤਾ ਤਾਂ ਹੈ ਨਹੀਂ ਜੀ, ਦਿਨ ਖਾਤਰ ਲਿਆਂਦਾ।
ਲੈ ਆ ਮੈਂ ਤਾਂ ਕਹਿੰਦਾ।
ਦੇਖ ਸਕਦੇ ਹੋ।
ਆ ਫੜ, ਫੜ ਤਾਂ ਲੈ ਇਹਨਾਂ ਨੂੰ ਗਣ ਭਲਾ ਕਿੰਨੇ ਆ।
ਹਾਂ ਦੱਸ। 2 3 4
ਲਓ ਮਿੱਤਰੋ, ਕਰ ਦਿਓ video share, like, YouTube channel Jatt life 76।
7। ਨਹੀਂ ਬਣਨਾ ਨਹੀਂ।
ਫੜ,
ਧਨੌਲਾ ਬੱਕਰੀ ਮੰਡੀ ਦੇ ਸੌਦੇ ਆ
ਲੈ ਹੁਣ ਵੀ ਦੱਸ
ਉਹ ਫੜ
ਜੀ।
ਯਾਰ।
ਲੈ ਹੁਣ ਦੱਸ, ਉਹਨਾਂ ਨੇ ਸਾਰੇ ਪੈਸੇ ਫੜਾਤੇ ਮੈਨੂੰ ਤੂੰ।
ਨਹੀਂ, ਮੈਂ ਤਾਂ ਜਾਇਜ਼ ਹੀ ਮੰਗਿਆ, ਮੈਂ ਕੀ ਮੰਗਿਆ ਇਹਦਾ? ਬੱਕਰਾ ਦਾ ਦੇਖ ਲੈ ਕਿਹੋ ਜਿਹਾ ਕੁਆਲਿਟੀ।
ਆ ਲੈ ਇੱਕ ਮਿੰਟ, ਆ ਬੱਚੀ ਆਪੋ ਆਪਣੀ ਆ ਗਣ, ਪਤਾ ਨਹੀਂ ਕਿੰਨੇ ਆ, ਸਾਨੂੰ ਨਹੀਂ ਪਤਾ
ਕਿੰਨੇ ਆ?
ਗਿਣ ਲਾ ਪਹਿਲਾਂ ਕਿੰਨੇ ਆ।
ਕਿੰਨੇ ਆ।
ਉਹ ਬਈ ਦਾ ਇੱਕ ਲੀਟਰ ਬਾਅਦ ਤੁਸੀਂ ਬੱਕਰਾ 30 30
ਲਓ ਮਿੱਤਰੋ, ਦੇਖੀ ਜਾਂਦੀ ਆ, ਸਿਰੇ ਚੜਦਾ ਕਿ ਨਹੀਂ ਸੌਦਾ।
ਹੁਣ ਜੇ ਵੱਧ ਕਹਿਆ ਤਾਂ ਜਾਣਦਾ ਫਿਰ।
8 9 10।
ਚੱਲ ਆ ਜਾ, ਲਿਖਾ ਦੇ ਦੋਨੇ, ਲਿਖਾ ਦੇ ਬਸ।
10,000 ਰੁਪਏ ਹੋ।
ਆ ਜਾ, ਖੋਲ ਯਾਰ, ਉਹ
ਨਹੀਂ,
ਓਏ ਹੁਣ ਤਾਂ ਚੌੜਾ ਨਾ ਹੋ, ਬਸ ਠੀਕ ਆ ਇਹ।
ਖੋਲ ਉਹਨਾਂ ਮੈਂ ਮਾਰੀ ਜਾਂਦਾ ਭਕਾਈ, ਹੁਣ ਬੱਚਿਆਂ ਵਾਲੀ ਗੱਲ ਕਰੀ ਜਾਂਦਾ ਹੈਗਾ,
ਠੀਕ
1000 ਵੱਧ ਵਿਕਦਾ
ਆਖੇ
ਹੈ ਗੱਲ।
ਤੇਰਾ।
ਲੱਗੀਦਾ ਹੁੰਦਾ ਬਸ।
ਲਓ ਮਿੱਤਰੋ,
ਛੋੜ ਕਰਕੇ ਕੰਨ ਨਾਲ ਸੁਬਾ ਸੁਬਾ ਪਹਿਲੇ
ਆਹ ਬੱਕਰਾ ਜੀ, ਕਾਲਾ ਬੱਕਰਾ ਬਈ,
ਹਾਂ ਛੋੜ ਛੋੜ ਕਰ ਦਿੰਦੇ ਸੌਦੇ ਦੀ।
ਤੂੰ ਆ ਰੇੜੀ ਦੇ ਦੇ ਛੋੜ ਚ ਮੈਨੂੰ।
ਆਹ ਬੱਕਰੇ ਦਾ ਸੌਦਾ।
ਭੈਣ ਦਾ ਕਹਿੰਦਾ ਛੋੜ
ਲਓ ਮਿੱਤਰੋ, ਧਨੌਲਾ ਬੱਕਰਾ ਮੰਡੀ ਦੋ ਸੌਦੇ ਹੋ ਗਏ ਜੀ, ਇੱਕ ਪੱਠ ਦਾ ਇੱਕ ਬੱਕਰੇ ਦਾ। ਦੇਖ ਸਕਦੇ ਹੋ, ਲੈ ਕੇ ਬਾਈ ਬੱਕਰਾ। ਕਰ ਦਿਓ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜੀ। ਖਾਨ ਨੇ ਸੌਦਾ ਕਰਾਇਆ, ਦੋਹੇ ਸੌਦੇ ਖਾਨ ਨੇ ਕਰਾਇਆ ਜੀ।
ਲਿਖਾਈ ਕਰਾ।
ਇੱਕ।
ਇਹ ਦੇਖੋ ਮੰਡੀ ਭਰੀ ਜਾਂਦੀ ਆ ਹੌਲੀ ਹੌਲੀ, ਪੂਰੀਆਂ ਫੁੱਲ ਹੋ ਜੂਗੀ। ਅੱਜ ਦਿਨ ਵੀ ਬਹੁਤ ਸੋਹਣਾ ਲੱਗਿਆ ਜੀ, ਮਾਲ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ। ਦੋ ਸੌਦੇ ਹੋ ਚੁੱਕੇ ਆ ਜੀ। ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਸ਼ੇਅਰ ਲਾਜ਼ਮੀ ਕਰਨਾ ਬਾਈ ਜੀ। ਧਨੌਲਾ ਬੱਕਰੀ ਮੰਡੀ ਹੈ ਜੀ। ਲਓ ਮਿੱਤਰੋ,
ਵੀ ਨਹੀਂ ਬਣਦਾ ਖਾ, ਜਿੰਨੇ ਮਰਜ਼ੀ ਲੈ ਲੈ।
ਨਹੀਂ ਬਣਦਾ ਸੌਹਾਂ ਯਾਰ, ਮੈਂ ਬਾਹਰ ਬਣਦਾ ਹੋਵੇ ਤੈਨੂੰ ਉਹ ਨਹੀਂ ਦੱਸ।
ਦੇਖ ਸਕਦੇ ਹੋ ਵੀਡੀਓ।
ਹੋਰ ਭੈਣਾ ਕਿੰਨਾ ਕੁ ਮਹਿੰਗਾ ਲੈ ਤੂੰ, ਇੰਨਾ ਮਹਿੰਗਾ ਤੁਸੀਂ ਨਹੀਂ ਲੈਂਦੇ।
ਜਿਹੜਾ ਮਹਿੰਗਾ ਹੁੰਦਾ ਹੁਣ ਤੈਨੂੰ ਲੱਖ ਦਾ ਦਿੱਤਾ ਵੇ, 100 ਵੀ ਗਏ ਤੇਰੇ ਸਾਹਮਣੇ ਖਾ
ਚਲੋ ਫਿਰ ਕਿੰਨੇ ਦਾ ਪਾਉਣਾ, ਕਿਵੇਂ ਬਣਦਾ, ਕਿਵੇਂ
ਲਓ ਮਿੱਤਰੋ, ਬੱਕਰੀਆਂ ਮੇਮਣੇ ਬਹੁਤ ਆ ਬਾਈਆਂ ਕੋਲੇ।
12,000 ਦਾ ਪਾਉ। ਠੀਕ ਹੈ ਗੱਲ, ਲੈ ਕੇ ਜਾਣਾ ਲੈ ਜਾਓ, ਖੜਾਗਾ
12,000 ਰੁਪਇਆ ਮੰਗਦਾ ਬਾਈ। ਦੇਖ ਸਕਦੇ ਹੋ ਧਨੌਲੇ ਦੀ ਮੰਡੀ ਆ।
ਬਣਦਾ ਨਹੀਂ, ਜੇ ਬਣਦਾ ਹੁੰਦਾ ਦੇ ਦਿੰਦੇ ਆਪਾਂ।
10,500 ਦਾ
ਲਓ ਜੀ,
ਨਹੀਂ ਦੇਣਾ ਨਹੀਂ, ਨਹੀਂ ਦੇਣਾ, ਨਹੀਂ ਦੇਣਾ ਨਹੀਂ।
ਫੜ ਲੈ ਯਾਰ ਹੁਣ ਤੱਕ ਮਨਜ਼ੂਰ ਕੀ ਕਰੀ ਜਾਂਦਾ ਯਾਰ, ਬੱਚਿਆਂ ਵਾਲੀ ਗੱਲ
ਨਹੀਂ ਆਪਾਂ ਉਹ ਇਹਦੇ ਨਾਲ ਤੇਰੇ ਨਾਲ ਉਹਦੀ ਕਹਿੰਦੇ ਵੀ ਲੈ ਜਾ।
ਲਓ ਸੌਦਾ ਦੇਖੋ ਜੀ।
ਹਲੇ ਹੋਰ ਕੀ ਰਹਿ ਗਿਆ ਪਿੱਛੇ?
ਨਹੀਂ ਦੇਣਾ ਨਹੀਂ, ਉਹ
ਮੈਨੂੰ ਪਤਾ ਕੀ ਰਹਿ ਗਿਆ,
ਬਸ ਹੋਰ ਨਹੀਂ ਦੇਣਾ ਭਾਈ ਯਾਰ,
ਨਹੀਂ ਮੈਂ ਨਹੀਂ
ਮੈਨੂੰ ਪਤਾ ਕੀ ਰਹਿ ਗਿਆ।
ਪੈਸੇ ਨਹੀਂ।
ਉਹਦੇ ਕਰ
ਅਸੀਂ ਵੀ ਛੋਟਾ ਬੱਚਾ।
ਰਹਿਣ ਤੋਂ ਫਿਰ ਮਹਿੰਗਾ ਪੈਣਾ ਨਹੀਂ ਬਈ।
ਕੁਛ ਨਹੀਂ ਹੁੰਦਾ। ਆ ਵਰਤਾ ਲੈ ਇੱਕ ਵਾਰੀ, ਗਿਣਤਾ ਲੈ
ਲਓ
ਗਿਣਨਾ ਮੇਰੇ ਕੋਲ ਪੈਸੇ ਤਾਂ ਬਥੇਰੇ ਆ ਜੇਬ ਦੇ।
ਲੈ ਮੈਨੂੰ ਦੇ ਲੈ ਕਿੰਨੇ ਪੈਸੇ ਬਥੇਰੇ ਆ ਤੇਰੇ ਕੋਲੇ।
ਦੇਖੀ ਜਾਂਦੀ ਆ, ਸੌਦਾ
ਨਹੀਂ ਦੇਣਾ ਨਹੀਂ ਆਪਾਂ
ਕੋਈ ਨਾ ਐਕਟਿੰਗ ਕਰਿਆ ਕਰੋ, ਦੇਣਾ ਨੀ ਦੇਣਾ।
ਹੋਈ ਜਾਂਦਾ ਜੀ।
ਜਿਵੇਂ ਆ
ਉਰੇ ਆ ਨਾ
11
ਉਰੇ ਕਰ, ਉਰੇ ਆ ਤੋ ਨਜੀਰ
ਜਿਹੜੇ ਸ਼ੇਰ ਨੇ ਧਨੌਲਾ ਮੰਡੀ ਆ, ਬਹੁਤ ਵਧੀਆ ਮਾਲ ਆ ਬਾਈਆਂ ਕੋਲ।
ਦੇਣਾ ਨਹੀਂ 10.5 ਹੀ ਆ।
ਤੇ 10,500 ਰੁਪਇਆ ਦੇਤਾ ਤੇ ਬਾਈ ਕਹਿੰਦੇ ਰੁਪਏ ਵੱਧ ਲੈਣਾ, 11,500 ਰੁਪਇਆ।
ਖੜ ਜਾ, ਹੋਰ ਦਿੰਦਾ ਓਏ, ਹੋਰ ਖੜ ਜਾ ਯਾਰ,
ਦੇਖੀ ਜਾਂਦੀ ਆ ਕੀ ਬਣਦਾ ਜੀ।
ਮਹਿੰਗਾ ਪਿਆ ਮੈਂ
ਕਿਹੜਾ ਜੀ? ਲਓ ਵੀ ਆਹ ਸੀ ਆਹ ਬੱਕਰਾ।
ਕੁਆਲਿਟੀ ਦਾ ਗਾ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਮਾੜਾ ਜਿਹਾ ਹੀ ਹਲੇ 5 ਮਹੀਨੇ ਦਾ ਮੇਮਣਾ ਗਾ।
ਬਹੁਤ ਸੋਹਣਾ ਜੀ। ਠੀਕ ਹੈ ਜੀ, 5 ਮਹੀਨੇ ਉਮਰ ਹੈ ਜੀ।
ਮੈਨੂੰ ਜੇ ਹੁਣ ਦੇਣਾ ਦੇ ਦੇ, ਬਾਹਲਾ ਚੌੜਾ ਨਾ ਹੋ।
ਦੇਖ ਸਕਦੇ ਹੋ ਇਹਦਾ ਸੌਦਾ ਹੋ ਰਿਹਾ ਜੀ।
ਇੱਕ 6 ਦਾ ਲਿਆ ਕੇ 11.5 11 ਬੈਠੇਗਾ ਥੋੜਾ।
4, 5, 6, 7, 8, 9, 10, 11। ਨਹੀਂ ਪੈਣਾ ਨਹੀਂ।
ਪਾ ਲਾ ਬਸ।
ਲਓ ਵੀ
ਨਹੀਂ ਪੈਣਾ ਨਹੀਂ।
ਮੰਜੂ ਹੁਣ ਤੇਰਾ ਧੱਕਾ
11,000 ਰੁਪਇਆ ਫੜਾਤਾ।
ਨਹੀਂ ਪੈਣਾ, ਧੱਕਾ ਨਹੀਂ।
200 ਘੱਟ ਤੇਰਾ
ਨਹੀਂ ਹੁਣ, ਨਹੀਂ
ਦੇਖ ਸਕਦੇ ਹੋ।
ਪੂਰਾ ਕਰਕੇ
ਹੁਣ ਕੋਈ
ਮੈਂ ਤਾਂ 13 ਮੰਗਿਆ ਸੀ ਨਾ।
ਉਹ ਜੇ ਤਾਂ ਬੁੜਾ ਦੇਣਾ ਦੇ ਦੇ, ਨਹੀਂ ਮੇਰਾ ਮੁੱਲ ਲਵਾ ਲਾ।
ਇੱਕ ਮਿੰਟ ਸੁਣ, ਤੂੰ 50 ਮੰਗ ਲਾ ਯਾਰ, ਹੁਣ ਇਹ ਤੋਂ ਬਾਅਦ ਨਹੀਂ, ਹੁਣ ਇਹ
ਨਹੀਂ ਪੈਣਾ ਨਹੀਂ।
ਲਵਾ ਲਾ ਜੇ ਮੁੱਲ ਲਵਾ ਲਾ।
ਤੋਂ ਬਾਅਦ ਨਹੀਂ ਬਸ।
ਫਿਰ ਰਹਿਣ ਦੇ, ਚੱਲ ਕੋਈ ਨਹੀਂ ਫਿਰ।
ਪਾਪਾ ਆਖੇ ਲੱਗ ਜਾ, ਓਏ ਆਖੇ ਲੱਗ ਜਾ ਯਾਰ, ਭਾਈ ਤਾਂ ਜਾਣਾ ਹੁਣ, ਭਕਾਈ ਤਾਂ ਜਾਣਾ, ਉਹ ਰੱਖ ਯਾਰ,
ਨਹੀਂ, ਮੈਨੂੰ ਪਤਾ ਨਾ, ਮੈਂ ਦੇ, ਮੈਂ ਨਾ ਕਹਾਉਂਦਾ ਨਹੀਂ, ਮੈਨੂੰ ਪਤਾ ਨਾ। ਨਹੀਂ, ਨਹੀਂ ਪੈਣਾ ਨਹੀਂ, ਨਹੀਂ ਪੈਣਾ ਨਹੀਂ ਮੈਨੂੰ ਪਤਾ। ਉਹ ਨਹੀਂ ਪੈਣਾ।
ਰੱਖਣ ਨੂੰ ਅਸੀਂ ਰੱਖ ਲੈਂਦੇ, ਸਾਨੂੰ 2 ਰੁਪਏ ਬਚਦੇ ਹੁੰਦੇ ਸੀ।
ਕਰ ਦਿਓ ਜੀ ਵੀਡੀਓ ਸ਼ੇਅਰ, ਧਨੌਲਾ ਬੱਕਰੀ ਮੰਡੀ ਹੈ ਜੀ।
ਆਏ ਤੇ ਆ ਨਹੀਂ ਹਾਂ ਭਾਈ, ਜਦੋਂ ਮੈਨੂੰ ਪਤਾ
ਸੌਦਾ ਧੱਕਮ ਧੱਕੇ ਵਾਲਾ।
ਲਿਖਾਈ ਇਹ ਦੇ ਦੇਣਗੇ ਯਾਰ, ਤੂੰ ਖੋਲ ਯਾਰ।
ਲਓ ਬਾਈ, ਉਹ ਬਾਈ ਕਹਿੰਦਾ ਪੈਣਾ ਨਹੀਂ, ਲੈ ਕੇ ਜਾਂਦੇ ਆ, ਕੀ ਬਣਦਾ ਹੈਗਾ।
ਪੈਣਾ ਨਹੀਂ ਪੈਂਦਾ ਹੁੰਦਾ ਤੈਨੂੰ ਉਦੋਂ ਹੀ ਕਹਿੰਦੇ ਸੀ।
ਨਹੀਂ ਦੇਣਾ ਨਹੀਂ।
ਵਪਾਰੀ ਆਦਮੀ ਆ।
ਪਹਿਲਾਂ ਗੱਲ ਸੁਣ, ਮੈਂ ਤੂੰ ਨਹੀਂ ਹੈਗਾ ਨਾੜੀ ਤੂੰ।
ਲਓ ਵੀ ਕਹਿੰਦੇ 11,500 ਰੁਪਏ ਦਾ ਲੈ ਜਾਣਾ, ਦੇਖੀ ਜਾਂਦੀ ਹੈ।
ਉਹ ਨਹੀਂ ਪੈਣਾ ਨਹੀਂ, ਸਾਥੋਂ ਆਪਦਾ ਲਿਖਾਉਣਾ ਤੂੰ ਮੇਰਾ।
ਨਹੀਂ,
100 ਪੈਣਾ ਮੇਰਾ ਤਾਂ।
ਉਹ ਵੀ ਮੇਰਾ ਪੈਣਾ।
ਲਓ ਵੀ ਮਾਲ ਬਾਈਆਂ ਕੋਲ ਵਧੀਆ ਤੇ ਆਹ ਬੱਕਰਾ ਜਿਹੜਾ ਖੜਾ ਗਾ,
ਨਹੀਂ ਰਹਿਣ।
ਲਿਖਾਈ ਤੇ
ਦੇਖ ਸਕਦੇ ਹੋ, ਬਹੁਤ ਵਧੀਆ ਮਾਲ ਆ ਚੋਟੀ ਦਾ।
ਬਸ ਹੁਣ ਹੋ ਤਾਂ ਗਿਆ। ਯਾਰ ਕਿੱਡੀ ਗੱਲ ਹੈ ਯਾਰ।
ਲਓ ਵੀ
ਤੇਰਾ ਤਾਂ ਦੇਖ ਲਾ।
ਲਿਖਾਈ
ਹਾਂ, ਕਰ ਦੋ ਵੀਡੀਓ ਸ਼ੇਅਰ, ਲਾਈਕ।
ਲਿਖਾਈ
ਆਪੋ ਆਪਣੇ ਦੁਆਰੇ ਭਾਈ ਆਪਣਾ ਆਪਣੇ ਕਰਾ ਲਾ।
ਨਹੀਂ, ਨਹੀਂ ਪੈਣਾ ਨਹੀਂ।
ਪੂਰਾ ਐਨ ਸੌਦਾ ਅੜੀ ਝੜੀ ਵਾਲਾ, ਦੇਖੇ ਜਾਂਦੇ ਆ ਕੀ ਬਣਦਾ ਜੀ।
ਲੈ।
ਤੇ ਬਾਈ ਕਹਿੰਦੇ 11,500
ਵੇਚ
ਕੋਈ ਨਹੀਂ ਯਾਰ,
ਤੋਂ ਪੰਜੀ ਘੱਟ ਨਹੀਂ ਦੇਣੀ।
200।
12.5 ਤੇ 12 ਆਖਿਆ ਤੈਨੂੰ, 11.5 ਕਹਿ ਹਾਂ, ਪੰਜ।
ਆ ਕਿੰਨੇ ਬੰਦੇ ਸੁਣਦੇ ਨੇ ਤੈਨੂੰ? ਪੂਰੇ ਤੈਨੂੰ 500 ਬਣਦਾ। ਜੇ ਬਲੈਕ ਨਿਕਲੇ ਮੈਂ 2000 ਕੱਟੂ।
ਹਾਂ, ਕੱਟ ਕੱਟ ਲਈ।
ਕਿੰਨੇ ਬੰਦੇ ਸੁਣਦੇ ਨੇ?
ਕਰ ਦੋ ਵੀਡੀਓ ਸ਼ੇਅਰ ਲਾਈਕ।
ਆ ਲੈ ਫੜ ਬੰਦੇ ਘਰੇ ਤੇ ਧਿਆਨ ਰੱਖ, ਜੇ ਬਲੈਕ ਨਿਕਲਾ ਇੱਕ 100 ਰੁਪਏ ਦੇ ਮੈਂ 2000 ਕੱਟੂ।
ਉਹ ਤੂੰ ਲੈ ਲਈ।
ਠੀਕ ਹੈ ਜੀ। ਲਓ 11,500 ਰੁਪਏ ਸੌਦਾ ਹੋ ਗਿਆ।
ਗਿਣ ਲਾ ਜੀ।
ਇਹ ਖੋਜ ਕਰੀ ਨਾ ਬੈਠਾ ਕਿਤੇ ਪਹਿਲਾਂ।
ਆਹ ਬੱਕਰਾ ਜੀ,
ਉਸ ਅਸੀਂ ਜਾਣਦੇ ਕਿੱਥੋਂ ਆਇਆ ਕਿੱਥੋਂ ਨਹੀਂ।
ਤੂੰ ਕਰ ਲਈ ਖੋਜ ਕਰ
ਕੋਈ ਵੀਡੀਓ ਕਰ ਦੋ ਸ਼ੇਅਰ, ਲਾਈਕ।
ਜਦੋਂ ਹੁਣ ਮੈਂ ਜਾਂ ਤੈਨੂੰ ਕਹਿੰਦਾ ਤੈਨੂੰ 500
ਸਹੀ ਆ।
ਪਹਿਲਾਂ ਮਿੱਟੀ ਲੈ ਕੇ ਆਇਆ ਤੂੰ ਕੀ ਗੱਲ ਆ?
ਦੇਤਾ ਨਾ, ਦੇਖ ਲੈ ਮੁੱਕਰ ਗਿਆ।
ਤੇਰੇ ਕੀ ਲੈ ਜਾ ਹੁਣ?
ਓਏ ਨਹੀਂ ਬਣਿਆ ਹੁਣ ਯਾਰ, ਬਾਹਲਾ ਉੱਲਾ ਨਹੀਂ ਹੈਗਾ, ਤੇਰੇ ਸਾਹਮਣੇ ਖੜਾ।
ਵੀਡੀਓ 2000 ਰੁਪਏ ਵੀਰੇ, ਵੀਡੀਓ ਦਾ ਰੌਲਾ ਪਊਗਾ ਬਾਅਦ ਚੋਂ।
ਪੈਸੇ ਮੋੜਦੇ ਯਾਰ ਬਾਹਲਾ
ਚੱਲ ਲੈ ਲਈ, ਚੱਲ ਤੂੰ ਲੈ ਲਈ 2000 ਯਾਰ।
ਪਿੰਡ ਤੇਰਾ ਚੱਲਣ ਵਾਲਾ।
ਪੈਸੇ ਮੋੜਦੇ ਆਪਾਂ ਘਰੇ ਨਾ ਉਹ ਭੈਣਾ ਰੋਜ਼ ਆ ਤੇਰੇ।
ਮੈਂ ਘਰੇ ਆਉਂ 2000 ਲੈਣਾ। ਲੈ ਲੈ ਯਾਰ।
ਚੱਲ ਸੌਦਾ ਹੋ ਗਿਆ, ਵਧੀਆ ਹੋ ਗਿਆ ਯਾਰ।
ਹੁਣ
ਲਿਖਾਈ ਦੇਖੋ ਜੀ, ਲਿਖਾਈ
ਨਾਲੇ ਮੂੰਹ ਮੰਗੇ ਰੁਪਏ, ਨਾਲੇ ਲਿਖਾਈ ਇਹ ਕਰਾਉਣਾ।
ਹੁਣ ਲਿਖਾਈ ਪਿੱਛੇ ਪੈ ਗਿਆ, ਦੇਖੀ ਜਾਂਦੇ ਕੀ ਬਣਦਾ।
ਲਿਖਾਈ ਤਾਂ ਹੁਣ ਮੈਨੂੰ ਆਪੇ ਬਚਾ ਗਈ ਆਪਾਂ ਨੂੰ।
ਉਹ ਹੁਣ ਵੀ ਲੈ ਲਾ ਓਏ, ਜੇ ਨਹੀਂ ਤਾਂ ਨਹੀਂ ਕਰਾ ਲੈ।
ਆਪਣੀ ਆਪਣੀ
ਉਹ ਬੱਚਾ 11,500 ਦਾ
ਦੇ ਦੇਣਾ। ਕੋਈ ਨਹੀਂ, ਕੋਈ ਨਹੀਂ,
ਲੈ ਜਾ।
ਲਓ ਜੀ,
ਚੱਲ ਕਰ।
ਉਹਦਾ ਲੈ ਵੀ ਗਿਆ।
ਹੋ ਗਿਆ ਸੌਦਾ, ਗਿਆ ਸੌਦਾ ਬੱਕਰਾ ਬਾਈ।
ਲੈ ਜਾ।
ਕਰ ਦਿਓ ਜੀ ਵੀਡੀਓ ਸ਼ੇਅਰ, ਬੱਕਰੀ ਮੰਡੀ ਧਨੌਲਾ। ਹਾਂਜੀ ਬਾਈ ਜੀ, ਤੁਹਾਨੂੰ ਸੌਦੇ ਕਿਵੇਂ ਲੱਗੇ? ਜੇ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਬਾਈ ਜੀ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।